ਅੱਸੀ ਹਜ਼ਾਰ ਦੇ ਵਿੱਚ ਬਈ ਤੁਸੀਂ ਆਪਣੇ ਸਾਰੇ ਘਰ ਦਾ ਫ਼ਰਨੀਚਰ ਖਰੀਦ ਸਕਦੇ ਹੋ, ਉਹ ਵੀ ਪੂਰਾ ਲਗਜ਼ਰੀ। ਅੱਸੀ ਹਜ਼ਾਰ ਦਾ ਬਹੁਤ ਵਧੀਆ ਪੈਕੇਜ ਲੈ ਕੇ ਆਏ ਸੇਠ ਜੀ, ਲਕਸ਼ਮੀ ਫ਼ਰਨੀਚਰ ਵਾਲੇ ਦੇ ਹੈ। ਕਿਹੜਾ ਪੈਕੇਜ ਦਵੋਗੇ ਅੱਸੀ ਹਜ਼ਾਰ ਦੇ ਵਿੱਚ ਜੀ?
ਆਪਣੇ ਕੋਲੇ ਜੀ ਨੌਂ ਸੀਟਰ ਕਾਰਨਰ, ਤਿੰਨ ਤਿੰਨ ਕਾਰਨਰ ਨਾਲ ਡਿਵਾਈਡਰ ਨਾਲ ਟੇਬਲ।
ਹੂੰ ਇਹ ਸੋਫਾ ਹੋ ਗਿਆ ਜੀ।
ਇਹ ਸੋਫਾ ਹੋ ਗਿਆ ਜੀ ਪੂਰਾ, ਨਾਲ ਵਧੀਆ ਲਗਜ਼ਰੀ ਸੈਟੀ ਵਾਲਾ ਬੈੱਡ ਜੀ, ਆਟੋਮਨ ਵਾਲਾ, ਫਰੰਟ ਦੇ ਵਿੱਚ ਸਮਾਨ ਵੀ ਰੱਖਿਆ ਜਾਂਦਾ, ਬਾਕੀ ਸਾਰਾ ਬਾਕਸ ਬੈੱਡ ਹੈ ਜੀ।
ਹਾਂਜੀ ਹਾਂਜੀ।
ਪੂਰਾ ਸੋਲਿਡ ਬੈੱਡ ਬਣਿਆ ਹੋਇਆ, ਚਾਹੇ ਛੇ ਜਣੇ ਅੰਦਰ ਵੜ ਜਾਣ, ਵਿੱਚ ਬਹਿ ਜਾਣ, ਤਾਂ ਵੀ ਕੋਈ ਦਿੱਕਤ ਨਹੀਂ ਹੈ।
ਹੂੰ ਗੱਦਾ ਨਾਲ ਫਰੀ ਗਈ।
ਗੱਦਾ ਫ੍ਰੀ ਹੈ ਜੀ।
ਹੂੰ
ਚੜ੍ਹ ਜਾਓ, ਚੜ੍ਹ ਜਾਓ ਉੱਪਰ, ਕੋਈ ਦਿੱਕਤ ਨਹੀਂ, ਪੂਰਾ ਮਜ਼ਬੂਤ ਹੈ ਜੀ, ਵਿੱਚ ਵੀ ਵੜੋ ਜੀ, ਕੋਈ ਦਿੱਕਤ ਨਹੀਂ ਹੈ। ਬੈ
ਨਹੀਂ, ਅੱਸੀ ਹਜ਼ਾਰ ਦੇ ਵਿੱਚ ਆਹ ਦੋ ਹੀ ਚੀਜ਼ਾਂ ਦਵੋਗੇ?
ਨਹੀਂ ਨਹੀਂ, ਬੈੱਡ ਹੋ ਗਿਆ ਜੀ, ਗੱਦਾ ਹੋ ਗਿਆ, ਸੋਫਾ ਹੋ ਗਿਆ, ਨਾਲ ਅਲਮਾਰੀ ਵੀ ਦੇਵਾਂਗੇ।
ਹਾਂਜੀ। ਹੂੰ
ਉਹ ਦੇਖੋ, ਸੱਤ ਪੰਜ ਦੀ ਪੂਰੀ ਵੱਡੀ ਅਲਮਾਰੀ ਹੈ ਜੀ, ਫੁੱਲ ਸਾਈਜ਼ ਦੀ।
ਅੱਸੀ ਹਜ਼ਾਰ ਦੇ ਵਿੱਚ ਅਲਮਾਰੀ ਵੀ ਨਾਲ ਹੀ।
ਹਾਂਜੀ ਹਾਂ, ਪੂਰੀ ਡੂੰਘੀ ਅਲਮਾਰੀ ਹੈ ਜੀ, ਪੂਰੀ ਵਧੀਆ ਅਲਮਾਰੀ ਹੈ।
ਠੀਕ ਹੈ, ਇਹ ਡੂੰਘੀ ਹੋਊ ਪੂਰੀ? ਹਾਂ, ਠੀਕ ਹੈ। ਇਹ ਉੱਚੀ ਕਿੰਨੀ ਹੈ?
ਸੱਤ ਫੁੱਟ ਉੱਚੀ ਹੈ ਜੀ, ਪੰਜ ਫੁੱਟ ਚੌੜੀ ਹੈ ਜੀ, ਨਾਲ ਪ੍ਰੈਸ ਟੇਬਲ ਵੀ ਫ੍ਰੀ ਦੇਵਾਂਗੇ ਜੀ।
ਸੱਤ ਫੁੱਟ ਉੱਚੀ ਹੈ। ਠੀਕ ਹੈ। ਅੱਛਾ, ਨਾਲ ਫਰੀ ਹੈ ਗਿਫਟ ਇਹ ਸ਼ੇਅਰ ਕਰਨ ਵਾਲੇ
ਹਾਂਜੀ, ਪੂਰੇ ਪੰਜਾਬ 'ਚ ਡਿਲੀਵਰੀ ਵੀ ਫ੍ਰੀ ਦੇਵਾਂਗੇ ਜੀ, ਪੂਰੇ ਪੰਜਾਬ 'ਚ।
ਡਿਲੀਵਰੀ ਨਾਲ ਫਰੀ ਹੈ ਅੱਸੀ ਹਜ਼ਾਰ ਦੇ ਵਿੱਚ।
ਅੱਸੀ ਹਜ਼ਾਰ ਵੀ ਲਕਸ਼ਮੀ ਫਰਨੀਚਰ ਵਾਲੇ ਸਾਨੂੰ ਪੈਕੇਜ ਦੇਣ, ਕਸਟਮਰਾਂ ਦੇ ਬਹੁਤ ਫੋਨ ਆਉਂਦੇ ਸੀ।
ਹੂੰ ਪਹਿਲੀ ਵਾਰ ਪੈਕੇਜ ਬਣਾਇਆ ਹਨੇ?
ਪਹਿਲੀ ਵਾਰੀ ਆਪਾਂ ਪੈਕੇਜ ਪਾਇਆ ਜੀ, ਪੂਰਾ ਲਗਜ਼ਰੀ ਪੈਕੇਜ ਹੈ ਜੀ ਔਰ ਪੂਰਾ ਮਜ਼ਬੂਤ ਵਧੀਆ ਗਰੰਟੀ ਵਾਲਾ ਮਾਲ ਹੈ ਜੀ।
ਹਾਂਜੀ। ਹੂੰ
ਕੋਈ ਸਾਰੇ ਸਮਾਨ ਦੀ ਪੰਜ ਸਾਲ ਦੀ, ਜਿਵੇਂ ਸੋਫਾ ਬੈੱਡ ਹੈ, ਫੁੱਲ ਗਰੰਟੀ ਹੈ ਜੀ। ਹਾਂ,
ਨੰਬਰਾਂ 'ਤੇ ਕਾਲ ਕਰ ਲਿਓ, ਤੁਸੀਂ ਘਰੇ ਬੈਠੇ ਵੀ ਆਰਡਰ ਕਰ ਸਕਦੇ ਹੋ।
ਕਲਰ ਜੇ ਜੇ ਮਰਜ਼ੀ ਜੀ।